ਨਵੇਂ ਸਾਲ ਦੀਆਂ ਪਹਿਲਾਂ ਸਾਰਿਆਂ ਨੂੰ ਮੁਬਾਰਕਾਂ, ਕਿਉਂਕਿ ਅੱਜ ਨਵਾਂ ਸਾਲ ਆ ਤੇ ਆਪਾਂ ਚੱਲੇ ਆ ਨੇਪੀਅਰ ਤੇ ਭਾਜੀ ਹੁਣੀ ਤਿਆਰ ਹੋਣ ਡਏ ਆ ਵੀ ਮਤਲਬ ਕਿਹੜੀ ਗੱਡੀ ਖੜਨੀ ਆ। ਇਧਰ ਭਾਈ ਦਾ ਪਿੱਕਾ ਲੱਗਾ ਹੈ ਕੇ ਫਾਈਵ ਡੀ ਤੇ ਇਧਰ ਧਾਲੀਵਾਲ ਨੰਬਰ ਤੇ ਧਾਲੀਵਾਲ ਨੰਬਰ, ਗੱਡੀਆਂ ਦੇ ਨੰਬਰ ਭਾਈ ਕੋ ਤੁਹਾਨੂੰ ਤੁਹਾਨੂੰ ਪਤਾ ਹੀ ਹੈ ਵੀ ਕੰਤਾ ਧਾਲੀਵਾਲ ਜਿਹੜਾ ਕਬੱਡੀ ਗਰਾਊਂਡਾਂ ਦੇ ਵਿੱਚ ਵੀਰ ਦਾ ਨਾਮ ਬੋਲਦਾ, ਤੁਹਾਨੂੰ ਪਤਾ ਹੀ ਆ, ਗੋਪੇ ਬੈਂਸ ਭਾਈ ਦੇ ਨਾਲ। ਤੇ ਤਿਆਰੀ ਆ ਸਾਰਾ ਤੁਹਾਨੂੰ ਨੇਪੀਅਰ ਜਿਹੜਾ ਉੱਥੇ ਜਾ ਕੇ ਜਿੱਧਰ ਜਿੱਧਰ ਨੂੰ ਜਾਵਾਂਗੇ ਤੇ ਜ਼ਰੂਰ ਸਾਰਾ ਤੁਹਾਨੂੰ ਵਿਊ ਵਿਖਾਵਾਂਗੇ ਵੀ ਕਿੰਨੀਆਂ ਕਿੰਨੀਆਂ ਸੋਹਣੀਆਂ ਵਾਦੀਆਂ ਨੇ ਤੇ ਕੀ ਕੁਛ ਉੱਥੇ ਰਸਤੇ 'ਚ ਆਪਾਂ ਨੂੰ ਕਿੱਦਾਂ ਆਪਾਂ ਚੱਲਦੇ ਆ। ਤੁਸੀਂ ਵੇਖ ਸਕਦੇ ਹੋ ਭਾਜੀ ਦੀ ਹਾਈਟ ਕਿੰਨੀ ਆ, ਮਤਲਬ ਛੇ ਫੁੱਟ ਤੋਂ ਤਾਂ ਹੋਏਗੀ ਤੇ ਜਿਹੜੇ ਪਿੱਕੇ ਲਾ ਕੇ ਖੜੇ ਆ ਉਹਦੇ ਉੱਤੋਂ ਦੀ ਸਿਰ ਬਾਹਰ ਆਉਣ ਡਿਆ ਆ। ਹਾਂਜੀ, ਤੇ ਹਾਈਟ ਜਿਹੜਾ ਸਿੰਘ ਜਿਹੜਾ ਜਵਾਨ ਹੀ ਸੋਹਣੇ ਲੱਗਦੇ ਆ ਹਨਾ। ਤੇ ਭਾਈ ਨੇ ਦਮਾਲਾ ਆਪਾਂ ਸਜਾਤਾ ਗੋਲ ਤੇ ਬਹੁਤ ਸੋਹਣਾ ਲੱਗਾ ਤੁਹਾਨੂੰ ਲਾਗੇ ਜਾ ਕੇ ਵਿਖਾਉਣਾ। ਤੇ ਭਾਈ ਦੀ ਬਾਂਹ ਤੇ ਟੈਟੂ ਵੀ ਬੜਾ ਸੋਹਣਾ ਬਣਿਆ ਆ, ਵੀਰ ਜੀ ਨੇ ਟੈਟੂ ਬਹੁਤ ਸੋਹਣਾ ਬਣਾਇਆ। ਭਾਜੀ ਕਿੱਥੇ ਕਿੱਥੇ ਅੱਜ ਲੈ ਕੇ ਜਾਣ ਲੱਗੇ ਹੋ ਮੈਨੂੰ?
ਆਪਾਂ ਚੱਲੇ ਜੀ ਨੇਪੀਅਰ।
ਓਕੇ ਜੀ।
ਹਾਂਜੀ, ਹੇਸਟਿੰਗ ਤੇ ਟਾਪੂ ਜੀ।
ਓਕੇ। ਅੱਛਾ ਜੀ।
ਹਾਂਜੀ ਹਾਂਜੀ।
ਉੱਥੇ ਕੀ ਕੀ ਕਿੱਦਾਂ ਕਿਹੜੀ ਕਿਹੜੀ ਚੀਜ਼ ਵੇਖਣ ਵਾਲੀ ਹੈ ਮੇਨ?
ਉੱਥੇ ਮੋਸਟਲੀ ਤਾਂ ਆਹ ਆਪਣੇ ਜਾਂਦੇ ਟੂਰਿਸਟ, ਜਿੱਦਾਂ ਆਪਣੇ ਵਿਊਜ਼ ਵਗੈਰਾ ਬਹੁਤ ਵਧੀਆ ਆ ਨੇਪੀਅਰ ਨੂੰ ਜਾਂਦੇ ਹੋਏ।
ਅੱਛਾ ਜੀ।
ਹਾਂਜੀ, ਤੇ ਬਾਕੀ ਉੱਥੇ ਟੀ ਮਾਟਾ ਪੀਕ ਆ ਜਿਹੜੀ ਨੇਪੀਅਰ ਜਿਹੜੀ ਨੇਪੀਅਰ ਤੋਂ ਇੱਧਰ ਆਪਣੇ ਹੇਸਟਿੰਗ ਤੋਂ ਆ ਟੀ ਮਾਟਾ ਪੀਕ, ਰਾਹ ਦੇ ਵਿੱਚ ਲੇਕ ਟਾਪੂ ਆਉਂਦੀ ਆ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਉਹ ਵੀ ਆਪਾਂ ਵੇਖਣੀ ਆ। ਜ਼ਰੂਰ ਜੀ, ਤੁਹਾਨੂੰ ਜਿਹੜਾ ਲੇਕ ਟਾਪੂ ਆ ਤੇ ਟੀ ਮਾਟਾ ਪੀ ਟੀ ਟੀ ਮਾਟਾ ਪੀਕ ਸੌਰੀ, ਹਾਂ, ਤੇ ਉਹ ਵੀ ਤੁਹਾਨੂੰ ਰਸਤੇ 'ਚ ਵਿਖਾਵਾਂਗੇ।
ਟੀ ਪਾਟਾ ਟੀ ਮਾਟਾ ਪੀਕ,
ਤੇ ਆਪਾਂ ਚਾਲੇ ਪਾਉਣ ਲੱਗੇ ਆ। ਤੇ ਕਿਹੜੀ ਭਾਜੀ ਗੱਡੀ ਕਿਹੜੀ ਖੜਨੀ ਆਪਾਂ?
ਆਪਾਂ ਆਪਣਾ ਯੂਟ ਲੈ ਕੇ ਜਾਣਾ ਜੀ ਪਿੱਕਾ।
ਜੂਟ ਲੈ ਕੇ ਚੱਲੇ ਆ ਜੀ ਕੇ ਫਾਈਵ ਡੀ, ਠੀਕ ਹੈ ਜੀ। ਤੇ ਜੂਟ ਵੀ ਭਾਜੀ ਨੇ ਬਹੁਤ ਸੋਹਣਾ ਜਿਹੜਾ ਉਹ ਰੈਪ ਕਰਾਇਆ, ਤੁਸੀਂ ਵੇਖ ਸਕਦੇ ਹੋ। ਪਹਿਲਾਂ ਬਲੈਕ ਸੀ ਭਾਜੀ?
ਹਾਂਜੀ ਹਾਂਜੀ।
ਅੱਛਾ ਜੀ, ਤੇ ਕਿੰਨਾ ਖਰਚਾ ਆ ਗਿਆ ਇੱਥੇ?
ਬਾਹਲਾ ਨਹੀਂ ਆਇਆ ਜੀ, ਠੀਕ ਠੀਕ ਹੀ ਆਇਆ।
ਅੱਛਾ, ਬਸ ਦੱਸਣਾ ਨਹੀਂ, ਦੱਸਦੇ ਨਹੀਂ ਗੇ ਕਿਉਂਕਿ ਤੇ ਭਾਈ ਨੇ ਜਿਹੜੇ ਵੀਲ ਆ ਉਹ ਵੀ ਚੇਂਜ ਕਰਾਏ ਆ, ਬਹੁਤ ਸੋਹਣਾ ਲੱਗਦਾ।
ਹਾਂਜੀ ਹਾਂਜੀ ਹਾਂਜੀ।
ਦੂਜੀਆਂ ਗੱਡੀਆਂ ਨੂੰ ਵੇਖ ਸਕਦੇ ਹੋ ਰੇਂਜ ਨੂੰ ਕਿੰਨਾ ਉੱਚਾ ਆ ਹਨਾ। ਤੇ ਉਧਰ ਮੇਰੇ ਵਾਲਾ ਲੱਗਾ ਛੋਟਾ ਜਿਹਾ ਯੂਟ ਜਿਹੜਾ ਮੈਂ ਆਕਲੈਂਡ ਤੋਂ ਲੈ ਕੇ ਆਇਆ, ਉਹ ਪਰਲੇ ਪਾਸੇ ਘਾਹ ਦੇ ਉੱਤੇ ਲਾਇਆ ਇੱਧਰ, ਉਹ ਵੀ ਵਿਚਾਰਾ ਲਾਗੇ ਪਰਲੇ ਪਾਸੇ ਛੋਟਾ ਜਿਹਾ ਲੱਗਣ ਡਿਆ ਇਹਦੇ ਲਾਗੇ ਦਾ, ਇਹ ਬਹੁਤ ਵੱਡਾ ਆ। ਤੇ ਆਪਾਂ ਤੁਹਾਨੂੰ ਸਾਰਾ ਰਸਤੇ ਦੇ ਵਿੱਚ ਵਾਦੀਆਂ ਵਿਖਾਵਾਂਗੇ, ਪਹਾੜ ਵਿਖਾਵਾਂਗੇ, ਜਿੱਥੇ ਵੀ ਰੁਕਾਂਗੇ ਤੁਹਾਡੇ ਨਾਲ ਜ਼ਰੂਰ ਅਪਡੇਟ ਬਣੀ ਰਹੂਗੀ, ਬਣੇ ਰਹੋ ਭਰਾ ਦੇ ਨਾਲ। ਆਵਾਜ਼ ਤੁਸੀਂ ਵੇਖ ਸਕਦੇ ਹੋ, ਐਂ ਭਾਜੀ ਨੇ ਆਵਾਜ਼ ਵੀ ਇਹਦੀ ਜਿਹੜੀ ਉਹ ਬਦਲੀ ਆ, ਵਾਹ ਜੀ ਵਾਹ, ਆਵਾਜ਼ ਬੜੀ ਘੈਂਟ ਆ। ਆਹ ਰੋਡ ਦੇ ਉੱਤੇ ਪੂਰੀ ਐ ਡਾਟ ਪਾਉਂਦਾ ਜਾਂਦਾ ਪਿੱਕਾ। ਲਓ ਜੀ, ਗੱਡੀ ਆਪਾਂ ਕੱਢ ਲਈ ਆ। ਮੈਨੂੰ ਬਹੁਤ ਸੋਹਣਾ ਲੱਗਦਾ, ਜੇ ਮੈਨੂੰ ਕਵੇ ਨਾ ਕੋਈ ਵੀ ਤੂੰ ਕਿੱਦਾਂ ਦੀ ਗੱਡੀ ਪਸੰਦ ਕਰਦਾ, ਪਰ ਮੈਨੂੰ ਇਹੀ ਪਸੰਦ ਆ। ਮੈਂ ਤੇ ਸਮਝ ਲਓ ਵੀ ਇਹਦੇ ਲਾਗੇ ਛੋਟਾ ਜਿਹਾ ਨਿੱਕਾ ਜਿਹਾ ਲੱਗਦਾ। ਟਾਇਰ ਬਹੁਤ ਉੱਚੇ ਨੇ ਇਹਦੇ, ਚਲੋ ਆਪਾਂ ਹੁਣ ਬਹਿ ਜਾਈਏ ਤੇ ਤੁਹਾਨੂੰ ਲੈ ਚੱਲੀਏ। ਇਹ ਲਓ ਜੀ, ਲਓ ਜੀ ਵੀਰ ਜੀ। ਵੀਰ ਜੀ, ਆਹ ਫਰੂਟ ਨਾਲ ਰੱਖਿਆ, ਆਪਾਂ ਰਾਹ 'ਚ ਖਾਵਾਂਗੇ।
ਹਾਂਜੀ ਹਾਂਜੀ, ਰਾਹ 'ਚ ਖਾਵਾਂਗੇ ਜੀ।
ਅੱਛਾ ਜੀ, ਇਹ ਮੇਰਾ ਬੜਾ ਧਿਆਨ ਰੱਖਦੇ ਹੋ ਤੁਸੀਂ।
ਹਾਂਜੀ ਹਾਂਜੀ।
ਚਲੋ ਹੁਣ ਆਪਾਂ ਗੋਪੇ ਭਾਈ ਕੋਲ ਚੱਲੇ ਆ ਤੇ ਸ਼ਿੰਦਰੀ ਭਾਈ ਨੂੰ ਚੁੱਕਣਾ ਉਧਰੋਂ, ਫਿਰ ਸਾਡੀ ਅੱਗੇ ਤਿਆਰੀ ਆ। ਅੰਦਰੋਂ ਵੀ ਵੇਖ ਸਕਦੇ ਹੋ ਕਿੰਨਾ ਪਿਆਰਾ ਆ ਨਾ ਸਾਰਾ ਜੂਟ। ਆਪਾਂ ਜੀ ਪਾਪਾ ਮੋਆ ਤੋਂ ਚੱਲ ਪਏ ਆ ਭਾਜੀ ਦੇ ਘਰੋਂ, ਤੇ ਮੈਨੂੰ ਹੁਣੇ ਪਤਾ ਲੱਗਾ ਆ, ਭਾਜੀ ਨੇ ਦੱਸਿਆ ਕਿ ਜਿਹੜਾ ਇੱਥੇ newzealand ਤੇ ਆਸਟ੍ਰੇਲੀਆ 'ਚ ਵਿੱਚ ਆ, ਇਹਨੂੰ ਜੂਟ ਕਹਿੰਦੇ ਆ, ਤੇ ਮੈਂ ਵੇਖਿਆ ਕੈਨੇਡਾ 'ਚ ਭਾਜੀ ਇਹਨੂੰ ਪਿੱਕਾ ਕਹਿੰਦੇ ਆ।
ਹਾਂਜੀ ਹਾਂਜੀ, ਕੋਈ ਵੀ ਆ ਆਪਣੇ ਮ, ਜਿਹੜੇ ਪਿੱਛੋਂ ਆਪਣੇ ਪਿਕਅਪਸ, ਜਿੱਦਾਂ ਆਪਣੇ ਕੈਨੇਡਾ ਅਮਰੀਕਾ ਵਿੱਚ ਪਿਕਅਪ ਕਹਿ ਦਿੰਦੇ ਆ ਕਿ ਹਾਂ ਵੀ ਪਿੱਛੋਂ ਓਪਨ ਆ, ਜਿਹੜੇ ਕਾਰਗੋ ਜਾਂ ਆਪਣੇ ਕੰਮ ਤੇ ਯੂਜ਼ ਹੁੰਦੇ ਆ ਸਟੋਰੇਜ ਲਈ, ਉਹਨਾਂ ਨੂੰ ਪਿੱਕੇ ਕਹਿੰਦੇ ਆ। ਇੱਥੇ ਯੂਟ ਕਹਿ ਦਿੰਦੇ ਆ। ਇੱਥੇ ਵਰਡ ਵਰਡਾਂ ਦਾ ਬਹੁਤ ਡਿਫਰੈਂਸ ਆ newzealand ਦੇ ਵਿੱਚ ਤੇ ਆਸਟ੍ਰੇਲੀਆ ਦੇ ਵਿੱਚ। ਜਿਹੜੀ ਇੰਗਲਿਸ਼ ਆ, ਆਸਟ੍ਰੇਲੀਅਨ ਇੰਗਲਿਸ਼ ਇੱਥੇ ਯੂਜ਼ ਹੁੰਦੀ ਆ। ਇੰਗਲੈਂਡ ਦੀ ਇੰਗਲਿਸ਼ ਵੀ ਡਿਫਰੈਂਟ ਆ, ਇੱਥੇ ਦੀ ਇੰਗਲਿਸ਼ newzealand ਜਿਹੜੀ ਆਸਟ੍ਰੇਲੀਆ ਦੀ ਵੱਖਰੀ ਆ, ਤੇ ਕੈਨੇਡਾ ਅਮਰੀਕਾ ਦੀ ਇੰਗਲਿਸ਼ ਵੱਖਰੀ ਆ। ਸੋ ਤਾਂ ਕਰਕੇ ਇੱਥੇ ਹੀ ਆ ਦੋ ਕੰਟਰੀਆਂ ਦੇ ਵਿੱਚ ਇਹਨਾਂ ਨੂੰ ਕਹਿੰਦੇ ਯੂਟ, ਯੂਟ ਕਹਿ ਦਿੰਦੇ ਆ।
ਅੱਛਾ ਜੀ, ਮੈਂ ਵੀ ਕੈਨੇਡਾ ਛੋਟਾ ਸੁਣਿਆ ਸੀ ਉਦੋਂ ਪਿੱਕਾ ਹੀ ਕਹਿੰਦੇ ਸਾਰੇ ਵੀ ਹਾਂ ਪਿੱਕਾ।
ਹਾਂਜੀ, ਉੱਥੇ ਪਿਕਅਪ, ਕੋਈ ਪਿਕਅਪ ਕਹਿ ਦਿੰਦਾ, ਕੋਈ ਪਿੱਕਾ ਕਹਿ ਦਿੰਦਾ, ਕੋਈ ਕਹਿ ਦਿੰਦਾ ਰੈਮ ਦਾ ਟਰੱਕ ਆ, ਜਾਂ ਕੋਈ ਕਹਿ ਦਿੰਦਾ ਫੋਰਡ ਦਾ ਟਰੱਕ ਆ।
ਹਾਂ,
ਸੋ ਵੱਖਰੇ ਵੱਖਰੇ ਆਪਣੀਆਂ ਹਿਸਾਬ ਨਾਲ ਆ। ਸੋ ਪਰ ਇੱਥੇ ਦੋ ਕੰਟਰੀਆਂ ਦੇ ਵਿੱਚ ਹੀ ਯੂਟ ਕਹਿੰਦੇ ਆ ਜੀ। ਹਾਂਜੀ, ਇਸ- ਅਸੀਂ ਆਪਣੇ ਯੂਟ ਲੈ ਲਿਆ ਜਾਂ ਯੂਟ ਤੇ ਚੱਲੇ, ਹਨਾ।
ਤੇ ਭਾਜੀ ਖੁੱਲਾ ਅੰਦਰੋਂ ਬਹੁਤ ਹੈ ਹਨਾ, ਤੁਹਾਨੂੰ ਜੱਚਦਾ ਬੜਾ ਜਿੱਡੇ ਤੁਸੀਂ ਜਵਾਨ ਹੋ।
ਹਾਂਜੀ ਹਾਂਜੀ, ਖੁੱਲਾ। ਹਾਂਜੀ ਹਾਂ ਹਾਂ ਛੇ ਫੁੱਟ ਪੰਜ ਇੰਚ।
ਤੁਹਾਡੀ ਹਾਈਟ ਕਿੰਨੀ ਵੈਸੇ? ਅੱਛਾ ਜੀ, ਸਾਢੇ ਛੇ ਫੁੱਟ ਦੇ ਨੇ, ਛੇ ਫੁੱਟ ਤੇ ਪੰਜ ਇੰਚ। ਉਧਰ ਖਲੋਤੀ ਹੈ ਜੀ ਪੁਲਿਸ ਦੀ ਗੱਡੀ, ਤੇ ਆਪਾਂ ਪਹੁੰਚ ਗਏ ਹਾਂ ਬੀਪੀ ਪੰਪ ਤੇ, ਤੇ ਇੱਥੋਂ ਲੈਣ ਲੱਗੇ ਹਾਂ ਕੌਫੀ। ਫਿਰ ਇੱਥੇ ਕੌਫੀ ਪੀ ਕੇ, ਇਹ ਰੋਟਰੂਹਾ ਸ਼ਹਿਰ ਹੈ, ਅੱਗੇ ਵੀ ਤੁਹਾਨੂੰ ਵਿਖਾਇਆ ਏ, ਪਰ ਆਹ ਵਾਲੇ ਪੰਪ ਤੇ ਮੈਨੂੰ ਲੱਗਦਾ ਪਹਿਲਾਂ ਨਿਹਾਲ ਭਾਜੀ ਵੀ ਰੁਕੇ ਸੀ ਉਧਰ ਹਨਾ, ਨਿਹਾਲ ਭਾਜੀ ਵੀ ਰੁਕੇ ਸੀ ਨਾ।
ਹੂੰ, ਰੁਕੇ ਰੁਕੇ ਸੀ ਜੀ, ਰੁਕੇ ਸੀ।
ਤੇ ਕਿਹੜੀ ਕਿਹੜੀ ਕੌਫੀ ਭਾਜੀ ਲੈਣੀ ਆਪਾਂ?
ਕਾਫੀ ਜਿਹੜੀ ਤੁਸੀਂ ਪਿਲਾ ਦੋਗੇ।
ਨਹੀਂ ਕਿਹੜੀ ਦੱਸੋ ਕਿਹੜੀ ਪੀਣੀ ਆ, ਹੁਕਮ ਕਰੋ।
ਆਪਾਂ ਫਲੈਟ ਵਾਈਟ, ਕੈਪੂਚੀਨੋ, ਮੋਕਾ।
ਅੱਛਾ ਜੀ, ਆ ਲਾਤੀ ਪੰਪ। ਹਾਂਜੀ ਮਿੱਤਰੋ, ਆਪਾਂ ਟਾਪੂ ਤੋਂ ਜਿਹੜਾ ਨੇਪੀਅਰ ਨੂੰ ਜਾਣ ਡਏ ਆ ਤੇ ਥੋੜਾ ਜਿਹਾ ਟੱਪ ਗਏ ਅੱਗੇ, ਸੈਂਟਰ 'ਚ ਆ ਗਏ ਆ। ਪਰ ਮੈਨੂੰ ਥੋੜਾ ਜਿਹਾ ਨਾ ਵਿਊ ਬੜਾ ਵਧੀਆ ਲੱਗਾ, ਚਲੋ ਅੱਗੇ ਵੀ ਤੁਹਾਨੂੰ ਦੱਸੀਦਾ, ਪਰ ਆਹ ਜਿਹੜੀ ਚੀਜ਼ ਹੈ ਨਾ ਕਿ ਰੁੱਖ ਕੱਟ ਕੇ ਤੇ ਦੁਬਾਰਾ ਲਾਉਣੇ, ਇਹ ਬੜੀ ਵੱਡੀ ਗੱਲ ਆ, ਕਿਉਂਕਿ ਲੱਕੜ ਦਾ ਇੱਥੇ ਇਸਤੇਮਾਲ ਕਰਦੇ ਆ, ਪਰ ਫਿਰ ਵੀ ਦੁਬਾਰਾ ਫਿਰ ਉਸੇ ਤਰ੍ਹਾਂ ਹੀ ਜਿਹੜੇ ਪੌਦੇ ਆ ਉਹ ਲਾਉਂਦੇ ਨੇ, ਕਿ ਗਿਣਤੀ ਕਰਕੇ ਰੱਖਦੇ ਨੇ ਵੀ ਕਿੰਨੇ ਕੱਟਦੇ ਆ ਤੇ ਕਿੰਨੇ ਲਾਉਣੇ ਆ। ਇਹ ਚੀਜ਼ ਦਾ ਬਹੁਤ ਧਿਆਨ ਰੱਖਿਆ ਜਾਂਦਾ ਹੈ newzealand ਦੇ ਵਿੱਚ ਖਾਸ ਕਰ, ਤੇ ਕਿਉਂਕਿ ਪਾਣੀ, ਹਵਾ, ਇਹ ਤੋਂ ਸਾਰਾ ਕੁਝ ਬਣਦਾ ਆ। ਤੇ ਕੰਤੇ ਭਾਜੀ ਆਪਾਂ ਕਿੰਨੇ ਕਿਲੋਮੀਟਰ ਆ ਗਏ ਤੇ ਕਿੰਨਾ ਰਹਿ ਗਿਆ ਰਸਤਾ ਹੋਰ ਤੁਹਾਡੇ ਹਿਸਾਬ ਨਾਲ?
ਆਪਾਂ ਨੂੰ ਭਾਜੀ ਰਹਿ ਗਿਆ ਇੱਕ ਸੌ ਤੀਹ ਕੁ ਕਿਲੋਮੀਟਰ ਰਹਿ ਗਿਆ ਨੇਪੀਅਰ।
ਅੱਛਾ ਜੀ, ਇੱਕ ਸੌ ਤੀਹ ਕਿਲੋਮੀਟਰ।
ਹਾਂਜੀ ਹਾਂਜੀ, ਤੇ ਆਪਾਂ ਪਿੱਛੋਂ ਆਲਮੋਸਟ ਰਫਲੀ ਪੰਤਾਲੀ, ਆਪਾਂ ਡੇਢ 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 ਦੋ ਘੰਟੇ ਦੀ ਵਾਟ ਆ ਗਏ ਆ, ਡੇਢ ਘੰਟੇ ਦੀ।
ਤੇ ਕਿੰਨ ਅੱਛਾ ਜੀ, ਪਰ ਦਿਲ ਨਹੀਂ ਕਰਦਾ ਕਿ ਗੱਡੀ ਰੋਕੀਏ ਹਨਾ, ਕਿੰਨਾ ਮਜ਼ਾ ਆਉਂਦਾ, ਦਿਲ ਕਰਦਾ ਗੱਡੀ ਚਲਾਈ ਜਾਈਏ।
ਹਾਂਜੀ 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 ਹਾਂਜੀ
ਤੇ ਜੇ ਕਿਤੇ ਆਪਾਂ, ਮੈਨੂੰ ਲੱਗਦਾ ਕਿ ਆਪਾਂ ਜੇ ਪੰਜਾਬ 'ਚ ਹੋਈਏ ਜਾਂ ਕਿਤੇ ਹੋਰ, ਚਲੋ ਹੈ ਤੇ ਵਧੀਆ, ਪਰ ਜਦੋਂ ਆਪਾਂ ਪਹਾੜੀ ਇਲਾਕੇ 'ਚ ਜਾਂਦੇ ਹਾਂ ਉਦੋਂ ਆਪਾਂ ਗੱਡੀ ਰੋਕਣ ਦਾ ਦਿਲ ਨਹੀਂ ਕਰਦਾ, ਜੇ ਤੁਰੇ ਜਾਈਏ ਤੁਰੇ ਜਾਈਏ ਹਨਾ, ਮਜ਼ਾ ਆਉਂਦਾ।
ਹਾਂਜੀ ਹਾਂਜੀ
ਪਹਾੜੀਆਂ 'ਚ ਵਾਦੀਆਂ ਬੜੀਆਂ ਸੋਹਣੀਆਂ ਲੱਗਦੀਆਂ ਨੇ, ਪਰ ਜਦੋਂ ਰਸਤਾ ਉਦਾਂ ਦਾ ਖਰਾਬ ਹੁੰਦਾ ਏ ਫਿਰ ਦਿਲ ਕਰਦਾ ਕਿ ਯਾਰ ਸੜਕ ਪਤਾ ਨਹੀਂ ਕਦੋਂ ਸਾਫ਼ ਹੋਣੀ ਆ, ਟੋਏ ਬੜੇ ਡੂੰਘੇ ਆ। ਇਹ ਗੱਲਾਂ ਦਾ ਕਈ ਵਾਰ ਆਪਾਂ ਸੋਚਦੇ ਆ ਨਾ ਇਹ ਚੀਜ਼ਾਂ, ਪਰ ਇੱਥੇ ਨਹੀਂ ਦਿਲ ਕਰਦਾ ਵੀ ਗੱਡੀ ਰੋਕੀਏ, ਦਿਲ ਕਰਦਾ ਵਾਹ ਸਿੰਦਰੀ।
ਹਾਂਜੀ
ਤੇ ਇਹ ਤੇ ਆਪਾਂ ਇਦਾਂ ਲੱਗਣ ਡੇ ਜਿੱਦਾਂ ਨਾ ਕਿਸੇ ਸਿੰਦਰੀ ਦੇ ਅੰਦਰ ਵੜ ਗਏ ਆ ਹਨਾ, ਤੇ ਬਾਹਰ ਨਿਕਲ ਨੂੰ।
ਹਾਂਜੀ ਹਾਂਜੀ। ਹੁਣ ਉਹ ਤੁਸੀਂ ਸਾਹਮਣੇ ਦੇਖੋ ਜਿੱਦਾਂ ਮਤਲਬ ਦਰਖਤ ਲੱਗੇ ਆ।
ਹਾਂ
ਜੇ ਕੈਮਰੇ ਦੇ ਵਿੱਚ ਕਈ ਚੀਜ਼ਾਂ ਨਹੀਂ ਦਿਖਦੀਆਂ ਹੁੰਦੀਆਂ, ਜੋ ਆਪਣੀਆਂ ਅੱਖਾਂ ਨਾਲ ਆਪਾਂ ਨੂੰ ਦ੍ਰਿਸ਼ ਦਿਖ ਰਹੇ ਆ, ਕਿ ਉਸੇ ਹਿਸਾਬ ਨਾਲ ਟਰਾਈ ਕਰ ਰਹੇ ਆ ਕਿ ਬੈਸਟ ਕੈਮਰੇ ਦੇ ਵਿੱਚ ਉਹ ਵੀਡੀਓ ਕੈਪਚਰ ਕਰਨ ਦੀ, ਕਿ ਸਾਰੇ ਤੁਹਾਡੇ ਸਰੋਤਿਆਂ ਨੂੰ ਜਿਹੜੇ ਦੇਖਦੇ ਉਹਨਾਂ ਨੂੰ ਇਦਾਂ ਵਧੀਆ ਲੱਗੇ ਕਿ ਹਾਂ ਵੀ ਯਾਰ ਕਿ ਦੇਖੋ ਇੱਕ ਜਿਹੜੀ ਨੇਚਰ ਆ, ਨੇਚਰ ਬਹੁਤ ਬਿਊਟੀਫੁਲ ਆ, ਬਹੁਤ ਜ਼ਿਆਦਾ।
ਨਹੀਂ, ਹੁਣ ਤੁਸੀਂ ਜਿੱਦਾਂ ਆਪਾਂ ਮਤਲਬ ਤੁਸੀਂ ਕੈਨੇਡਾ ਵੀ ਰਹੇ ਹੋ ਹਨਾ, ਉੱਥੇ ਵੀ ਰਹੇ ਹੋ, ਪਰ ਮੈਨੂੰ ਲੱਗਦਾ ਕਿ ਕੈਨੇਡਾ ਵੀ ਬਹੁਤ ਸੋਹਣਾ, ਮੈਂ ਨਹੀਂ ਕਹਿੰਦਾ ਕੈਨੇਡਾ ਸੋਹਣਾ ਨਹੀਂ ਹਨਾ, ਵੀ ਉੱਥੇ ਵੀ ਨੇਚਰ ਬੜਾ ਵਧੀਆ, ਪਰ ਜਿਹੜਾ newzealand ਦੀ ਧਰਤੀ ਤੇ ਆਪਾਂ ਨਵੀਆਂ ਨਵੀਆਂ ਚੀਜ਼ਾਂ, ਕੁਦਰਤ ਆ ਤੇ ਜਿੱਦਾਂ ਹਵਾ, ਪੰਛੀ ਲਾ ਲਓ ਜਾਂ ਹੋਰ ਚੀਜ਼ਾਂ, ਇਹਨਾਂ ਦਾ ਜਿਹੜੇ ਇੱਥੋਂ ਦੇ ਵਸਨੀਕ ਨੇ ਜਾਂ ਰਹਿਣ ਵਾਲੇ ਆ ਉਹ ਬਹੁਤ ਧਿਆਨ ਰੱਖਦੇ ਆ ਹਨਾ।
ਹਾਂਜੀ, newzealand ਇੱਕ ਆਈਲੈਂਡ ਆ ਜੀ, ਜਿੱਦਾਂ ਆਪਣੇ ਆਈਲੈਂਡ ਕਹਿ ਦਿੰਦੇ ਆ ਉੱਥੋਂ ਲਾਗੇ ਜਿੱਦਾਂ ਕੈਨੇਡਾ ਅਮਰੀਕਾ ਦੇ ਹਵਾਈ ਹੁੰਦਾ, ਇਦਾਂ ਆਈਲੈਂਡ ਆ, ਟ੍ਰੋਪੀਕਲ ਆਈਲੈਂਡ ਟਾਈਪ ਕਹਿ ਲਓ। ਪਰ ਇੱਥੇ ਵੈਦਰ ਇੰਨਾ ਫਲਕਚੁਏਟ ਨਹੀਂ ਹੁੰਦਾ, ਸਮਰ ਨਹੀਂ ਰਹਿੰਦੀ ਪੂਰਾ ਸਾਲ, ਵਿੰਟਰ ਵੀ ਆਉਂਦੀ ਆ।
ਲਓ ਡਾਕਲੇ ਜੇ ਪੰਜਾਬੀ ਪੁਲਿਸ ਵਾਲੇ ਨੇ ਹਨਾ, ਸਪੀਡ ਤੇ ਚੱਲਦੇ ਹੋਣੇ ਮੇਰੇ ਹਿਸਾਬ ਨਾਲ, ਵਿੱਚੇ ਮੈਂ ਤੁਹਾਨੂੰ ਟੋਕਦਾ।
ਹਾਂ ਹਾਂ, ਇੱਥੇ ਸਮਰ ਵੀ ਹੁੰਦੀ, ਵਿੰਟਰ ਵੀ ਆਉਂਦੀ ਪ੍ਰੋਪਰ, ਪਰ ਹੈਗਾ ਇੱਕ ਆਈਲੈਂਡ ਆ। ਗ੍ਰੀਨਰੀ ਬਹੁਤ ਜ਼ਿਆਦਾ ਆ। ਜਿੰਨੇ ਵੀ ਹੁਣ ਇੱਥੇ ਆਉਂਦੇ, ਕੈਨੇਡਾ ਤੋਂ ਘੁੰਮਣ ਆਉਂਦੇ, ਅਮਰੀਕਾ ਤੋਂ ਘੁੰਮਣ ਆਉਂਦੇ ਆ, ਮੈਂ ਰეკਮੈਂਡ ਕਰਦਾ ਹਰ ਇੱਕ ਬੰਦਾ ਆਣ ਕੇ ਕੰਟਰੀ ਦੇਖੇ, ਬਹੁਤ ਵਧੀਆ ਆ, ਬਿਊਟੀਫੁਲ। ਜਿਹੜਾ ਬੰਦਾ ਨੇਚਰ ਨਾਲ ਲਵ ਕਰਦਾ ਉਹਨੂੰ ਬਾਹਲੀ ਵਧੀਆ ਲੱਗੂਗੀ। ਸ਼ਾਂਤ ਆ, ਜਿੱਦਾਂ ਪੀਸਫੁਲ ਆ। ਹੁਣ ਉੱਥੇ ਆਪਾਂ ਸ਼ਹਿਰਾਂ ਦੇ ਵਿੱਚ ਰਹਿੰਦੇ ਆ, ਸੈਨ ਫਰਾਂਸਿਸਕੋ ਹੋ ਗਿਆ, ਐਲ ਏ ਹੋ ਗਿਆ, ਵੈਨਕੂਵਰ ਹੋ ਗਿਆ, ਬੰਦਾ ਟ੍ਰੈਫਿਕ ਦੇ ਵਿੱਚ ਦੋ ਦੋ ਘੰਟੇ ਲੰਘ ਜਾਂਦੇ, ਤਿੰਨ ਤਿੰਨ ਘੰਟੇ ਲੰਘ ਜਾਂਦੇ, ਚਾਰ ਚਾਰ। ਇੱਥੇ ਟ੍ਰੈਫਿਕ ਇੰਨਾ ਜ਼ਿਆਦਾ ਸਵੀਅਰ ਨਹੀਂ, ਸਿੰਗਲ ਰੋਡ ਆ। ਦੇਖੋ ਹੁਣ ਜਾਂਦੇ ਇੱਥੇ ਸਿੰਗਲ ਰੋਡ ਆ, ਹਾਈਵੇ ਬਹੁਤ ਰੇਅਰ ਆ। ਆਕਲੈਂਡ ਨੂੰ ਜਾਂਦੇ ਤੁਹਾਨੂੰ ਹਾਈਵੇ ਮਿਲੂਗੇ, ਸਿੰਗਲ ਰੋਡ ਆ, ਪਰ ਇੱਥੇ ਨੇਚਰ ਬਹੁਤ ਵਧੀਆ ਹੈ। ਡਰਾਈਵ, ਲੌਂਗ ਡਰਾਈਵ ਤੇ ਜਾਣਾ, ਸਾਊਥ ਆਈਲੈਂਡ ਵੱਲ ਕੁਈਨਸਟਾਊਨ ਹੋ ਗਿਆ, ਉਹ ਬਹੁਤ ਫੇਮਸ ਆ, ਜਿਹੜਾ ਸਾਰਿਆਂ ਨਾਲੋਂ ਜ਼ਿਆਦਾ ਜਦੋਂ ਇੱਥੇ ਵਿੰਟਰ ਹੁੰਦੀ ਆ, ਕੁਈਨਸਟਾਊਨ ਬਹੁਤ ਜ਼ਿਆਦਾ ਫੇਮਸ ਆ ਵਕੇਸ਼ਨ ਸਪੌਟ, ਜਿੱਥੇ ਹਰ ਇੱਕ ਬੰਦਾ ਜਾ ਕੇ ਕਹਿੰਦਾ ਕਿ ਅਸੀਂ ਕੁਈਨਸਟਾਊਨ ਜਾ ਕੇ ਆਈਏ।
ਪਰ ਨਹੀਂ, ਇੱਥੇ ਪਾਣੀ, ਹਵਾ, ਜਿਵੇਂ ਬੀਚ ਲਾ ਲਓ ਹਨਾ, ਕਿ ਮੈਂ ਇੱਥੇ ਵੇਖਿਆ ਕਿ ਪੱਥਰ ਵਾਲੇ ਬੀਚ ਬਹੁਤ ਘੱਟ ਆ, ਜ਼ਿਆਦਾਤਰ ਰੇਤ ਆ ਹਨਾ, ਕਿ ਫਿਰ ਇੱਥੇ ਸੱਪ ਹੈ ਨਹੀਂ ਦੱਸਦੇ ਹਨਾ, ਜ਼ਹਿਰੀਲੀਆਂ ਚੀਜ਼ਾਂ ਹੈ ਨਹੀਂ, ਥੂਆਂ ਨਹੀਂ ਇੱਥੇ, ਕਿ ਜਿਵੇਂ ਕਈ ਵਾਰ ਬੱਚੇ ਡਰਦੇ ਆ ਨਾ ਕਿ ਜੰਗਲ ਚੋਂ ਨਿਕਲ ਕੇ ਸਾਨੂੰ ਆਹ ਲੜ ਜੂ ਆਹ ਇਹ ਉਹ ਉਹ ਇੱਥੇ ਬਹੁਤ ਵਧੀਆ ਕਿ ਮਤਲਬ ਇੱਥੇ ਇਹੋ ਜਿਹੇ ਕੋਈ ਵੀ ਜਿਹੜਾ ਜੀਵ ਜੰਤੂ ਨਹੀਂ ਹੈਗਾ।
ਹਾਂਜੀ
ਪਿੱਛੇ ਜੇ ਦੱਸਦੇ ਆ ਕਿ ਪਾਣੀ 'ਚ ਸ਼ਾਰਕ ਆਈ ਸੀ, ਪਾਪਾ ਮੋਆ ਹਨਾ ਤੁਹਾਡੇ ਲਾਗੇ, ਤੇ ਪਰ ਉਹ ਵੀ ਹਾਈ ਅਲਰਟ ਜਾਰੀ ਕਰ ਦਿੰਦੇ ਆ।
ਹਾਂਜੀ ਹਾਂਜੀ
ਪਰ ਆਪਾਂ ਨੂੰ ਇਹ ਚੀਜ਼ਾਂ ਦਾ ਜ਼ਰੂਰ ਮੇਰੇ ਹਿਸਾਬ ਨਾਲ ਤੇ ਧਿਆਨ ਰੱਖਣਾ ਬਣਦਾ ਵੀ ਆ ਕਿ ਹਾਂ ਆਪਾਂ ਆਪਣੇ ਬੱਚਿਆਂ ਨੂੰ ਵਧੀਆ ਜਗ੍ਹਾ ਤੇ ਲੈ ਕੇ ਜਾਣਾ ਆ, ਕਿੱਦਾਂ ਦਾ ਵਿਊ ਵਿਖਾਉਣਾ ਆ। ਜੇ ਤੁਸੀਂ ਤੁਹਾਡੀ ਪਹੁੰਚ ਪੈਂਦੀ, ਜੇ ਤੁਹਾਡੀ ਜੇਬ ਸਾਥ ਦਿੰਦੀ ਆ, ਤੇ ਆਪਣੀ ਫੈਮਿਲੀ ਨੂੰ ਜਿਹੜੇ ਵੇਖ ਰਹੇ ਨੇ, ਮੈਂ ਕਹਾਂਗਾ ਵੀ ਜਿਹੜੀ ਮਰਜ਼ੀ ਹੋਰ ਕੰਟਰੀਆਂ 'ਚ ਵਸਦੇ, ਅਮਰੀਕਾ ਕੈਨੇਡਾ ਵਾਲੇ ਵੇਖਦੇ ਹੋ, ਤੇ newzealand ਜ਼ਰੂਰ ਲੈ ਕੇ ਆਇਓ ਹਨ।
ਹਾਂਜੀ।
ਭਾਜੀ ਨੇ ਰਾਹ 'ਚ ਗੱਡੀ ਰੋਕ ਲਈ ਆ, ਵਾਪਸ ਮੋੜੀ ਹੀ, ਅੱਗੇ ਲੰਘ ਗਏ ਹਾਂ, ਬੈਕ ਲੈ ਕੇ ਆਏ ਆ, ਪਰ ਰਿਸਕ ਲਿਆ ਬੜਾ ਵੱਡਾ। ਤੇ ਰਸਤੇ 'ਚ ਇੱਕ ਝਰਨਾ ਆਉਂਦਾ ਵੇਖੋ, ਤੇ ਸਾਰੇ ਜਿਹੜੇ ਰੁਕਦੇ ਆ ਇੱਥੇ ਫੋਟੋਆਂ ਖਿਚਾਉਂਦੇ ਆ, ਤੇ ਬਹੁਤ ਸੋਹਣੀ ਇੱਥੋਂ ਲੰਘ ਕੇ ਜਾਂਦੇ ਨੇ, ਇੱਥੇ ਰੁਕਦੇ ਆ। ਬਹੁਤ ਸੋਹਣਾ ਉੱਤੋਂ ਪਾਣੀ ਥੱਲੇ ਡਿੱਗਣ ਡਿਆ ਆ, ਪਰ ਦੱਸਦੇ ਆ ਪਾਣੀ ਪਤਾ ਨਹੀਂ ਕਿਹੜੀ ਜਗ੍ਹਾ ਤੋਂ ਆਪੇ ਪਹਾੜ ਦੇ ਅੰਦਰੋਂ ਨਿਕਲਦਾ ਪਾਣੀ ਇੱਥੇ ਤੇ ਥੱਲੇ ਡਿੱਗਦਾ ਆ, ਬੜਾ ਸੋਹਣਾ ਆ। ਤੇ ਥੱਲੇ ਜਿਹੜੀ ਜਗ੍ਹਾ ਜਿੱਥੇ ਪਾਣੀ ਡਿੱਗਦਾ ਉਹ ਜਗ੍ਹਾ ਨਹੀਂ ਦਿਖਦੀ, ਬਹੁਤ ਡੂੰਘਾ ਥੱਲੇ ਤੱਕ ਆ। ਮੈਂ ਜ਼ੂਮ ਕਰਕੇ ਵੀਡੀਓ ਬਣਾਉਣ ਡਿਆ, ਬਹੁਤ ਸੋਹਣੀ ਜਗ੍ਹਾ ਆ। ਬਿਜਲੀ ਬਣਦੀ ਆ, ਵੱਡੇ ਪੱਖੇ ਲੱਗੇ ਆ ਪਹਾੜ ਦੇ ਉੱਪਰ ਤੇ ਉਹ ਘੁੰਮਦੇ, ਮੇਰੇ ਹਿਸਾਬ ਨਾਲ ਸੌ ਤੋਂ ਵੱਧ ਲੱਗੇ ਹੋਣੇ ਸਾਰੇ ਪਹਾੜ ਤੇ। ਤੇ ਐ ਅੱਗੇ ਬੱਦਲ ਵੀ ਬੜੇ ਸੋਹਣੇ ਆ ਗਏ, ਬੱਦਲਾਂ 'ਚ ਚੱਲੇ ਆ। ਯਕਦਮ ਹੀ ਮੌਸਮ ਜਿਹੜਾ ਚੇਂਜ ਹੋ ਗਿਆ ਹਨਾ, ਕਿ ਆਪਾਂ ਇੱਕ ਪਹਾੜ ਲੰਘ ਕੇ ਦੂਜੇ ਪਹਾੜ ਤੇ ਪਹੁੰਚੇ ਆ ਤੇ ਫਿਰ ਵੀ ਯਕਦਮ ਮੌਸਮ ਜਿਹੜਾ ਉਹ ਚੇਂਜ ਹੋ ਗਿਆ ਆ। ਤੇ ਹਵਾ ਦੇ ਨਾਲ ਜਦੋਂ ਪੱਖੇ ਘੁੰਮਦੇ ਆ ਤੇ ਇੱਥੇ ਬਿਜਲੀ ਬਣਦੀ ਆ। ਇਹ ਕੰਤੇ ਭਾਜੀ ਕਦੋਂ ਕਦੇ ਲੱਗੇ ਆ ਇੱਥੇ ਜਿਹੜਾ ਪੱਖੇ ਲੱਗੇ ਨੇ?
ਇਹ ਡੇਢ ਕੁ ਦੋ ਸਾਲ ਹੋਏ ਮੈਨੂੰ ਲੱਗਦਾ, ਦੋ ਸਾਲ, ਦੋ ਕੁ ਸਾਲ ਪਹਿਲੋਂ ਲਾਏ ਆ ਜੀ।
ਅੱਛਾ ਜੀ, ਅੱਛਾ ਜੀ,
ਹਾਂਜੀ ਹਾਂਜੀ। ਇਹਨਾਂ ਨੂੰ ਵਿੰਡ ਮਿਲ ਕਹਿੰਦੇ ਆ। ਵਿੰਡ ਮਿਲ ਇਹ ਬ- ਆਪਣੇ ਜਿਹੜੇ ਇਲੈਕਟ੍ਰਿਸਿਟੀ ਬਣਦੀ ਆ ਨਾ, ਉਹਦੇ ਲਈ ਯੂਜ਼ ਹੁੰਦੇ ਆ।
ਵਿੰਡ ਮਿਲ। ਓਕੇ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਇਹ ਵੈਲਿੰਗਟਨ ਨੂੰ ਵੀ ਜਾਂਦੇ ਹੋਏ ਰਾਹ ਦੇ ਵਿੱਚ ਪਹਾੜੀਆਂ ਤੇ ਆਉਂਦੇ ਆ, ਵੈਲਿੰਗਟਨ ਨੂੰ ਜਾਂਦੇ ਹੋਏ।
ਮੈਨੂੰ ਲੱਗਦਾ ਸੌ ਸੌ ਤੋਂ ਜ਼ਿਆਦਾ ਲੱਗਦੇ ਮੈਨੂੰ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ। ਆ ਸਾਰੀਆਂ ਪਹਾੜੀਆਂ ਤੇ ਇੱਧਰ ਖੱਬੇ ਬੰਨੇ ਵੀ ਆ, ਜਿਹੜੇ ਪਹਾੜ ਦੇ ਮਗਰ ਆ ਖੱਬੇ ਬੰਨੇ ਨੂੰ ਜੇ ਦਿਖਾਉਂਗੇ ਸਰੋਤਿਆਂ ਨੂੰ ਸਾਰਿਆਂ ਨੂੰ, ਉਹ ਪਹਾੜ ਜਿਹੜਾ ਉਧਰ ਦਿਖਦਾ ਨਹੀਂ ਵੀਡੀਓ ਦੇ ਵਿੱਚ, ਉੱਥੇ ਵੀ ਆ।
ਅੱਛਾ ਠੀਕ ਹੈ ਜੀ। ਪਰ ਇੱਕ ਚੀਜ਼ ਦਾ ਵਾਲੀ ਸ਼ਾਇਦ ਕਪੂਰਥਲਾ ਚੱਲ ਜਾਈਏ, ਉਧਰ ਲੋਕ ਆਲੂ ਲਾਉਂਦੇ ਜ਼ਿਆਦਾ ਹਨਾ, ਤੇ ਬੜੀ ਵਧੀਆ ਚੀਜ਼ਾਂ ਨੇ ਕਿ ਇੱਥੇ ਵੀ ਜਿੱਦਾਂ ਅਲੱਗ-ਅਲੱਗ ਚੀਜ਼ਾਂ ਬਣਦੀਆਂ ਨੇ, ਹਵਾ ਪਾਣੀ ਜਾਂ ਕਿੱਦਾਂ ਦਾ ਮੌਸਮ ਹੈ ਉਹਦੇ ਹਿਸਾਬ ਦੇ ਨਾਲ।
ਜਿੱਦਾਂ ਹੈਮਿਲਟਨ ਸਪੈਰਾਗਸ ਲੱਗਦੀ ਆ।
ਅੱਛਾ, ਮਿਲਟਨ ਸਪੈਰਾਗਸ।
ਹਾਂ, ਸਪੈਰਾਗਸ।
ਅੱਛਾ ਜੀ, ਤੇ ਉਹ ਆਪਾਂ ਨੂੰ ਚਲੋ ਨਹੀਂ ਤੁਹਾਨੂੰ ਪਤਾ ਹੋਣਾ, ਪਰ ਚਲੋ ਜਿਹੜੇ ਬਾਹਰ ਰਹਿੰਦੇ ਉਹਨਾਂ ਨੂੰ ਤਾਂ ਭਾਜੀ ਪਤਾ ਹੀ ਆ ਹਨਾ।
ਲੋਕਾਂ ਨੂੰ ਪਤਾ ਨਹੀਂ ਸਪੈਰਾਗਸ ਉਹ ਹੁੰਦੀ ਆ ਜਿਹੜੀ ਜਿੱਦਾਂ ਵੈਸਟ ਮੂੰਗਲੀਆਂ ਜਿਹੀ ਵਾਂਗੂ ਹੁੰਦੀ ਆ।
ਮੂਲੀਆਂ ਵਾਂਗੂ।
ਉਹ ਅੱਜ ਸਵੇਰੇ ਕੱਟ ਦੋ ਉਹਨੂੰ, ਸਵੇ ਕੱਲ੍ਹ ਨੂੰ ਫੇਰ ਉੱਡੀ ਹੋ ਜਾਂਦੀ ਆ।
ਹਾਂਜੀ। ਅੱਛਾ, ਫੇਰ ਦੁਬਾਰਾ ਉੱਡੀ ਜਾਂਦੀ।
ਹਾਂ, ਸੈਲਡ ਵਾਂਗੂ ਹੁੰਦਾ, ਅਹ ਜਿੱਦਾਂ ਸੈਲਡ ਹੁੰਦਾ ਆ ਆਪਣੇ ਮੀਲਾਂ ਦੇ ਨਾਲ ਖਾਣ ਲਈ, ਕਿਸੇ ਕੁਕਿੰਗ ਲਈ ਖਾਣ ਲਈ ਉਹ ਕੱਲ੍ਹ ਨੂੰ।
ਅੱਛਾ ਜੀ, ਓਕੇ ਓਕੇ। ਆਪਾਂ ਪਹੁੰਚ ਗਏ ਆ ਜੀ ਨੇਪੀਅਰ, ਸਾਹਮਣੇ ਤੁਸੀਂ ਵੇਖ ਸਕਦੇ ਹੋ ਸਾਈਨ ਲੱਗਾ ਆ। ਤੇ ਇੱਥੋਂ ਆਪਾਂ ਸੱਜੇ ਹੱਥ ਨੂੰ ਗੱਡੀ ਮੋੜ ਲਈ ਆ ਤੇ ਆਪਾਂ ਟੀ-ਪੁੱਕੀ ਤੋਂ ਆਉਣ ਡਏ ਆ ਤੇ ਨੇਪੀਅਰ ਪਹੁੰਚ ਗਏ ਆ। ਤੇ ਜਿਹੜਾ ਨੇਪੀਅਰ ਦਾ ਸਾਰਾ ਮੌਸਮ ਆ ਐਂ ਬੜਾ ਸੁਹਾਨਾ ਜਿਹਾ ਹੋਇਆ ਪਿਆ, ਬੱਦਲ ਹੋਏ ਪਏ ਨੇ, ਥੋੜ੍ਹੀ ਥੋੜ੍ਹੀ ਬਾਰਿਸ਼ ਹੋਣ ਡਈ ਆ, ਕਿਤੇ ਕਿਤੇ ਰੁਕ ਜਾਂਦੀ, ਕਿਤੇ ਕਿਤੇ ਹੋਣ ਲੱਗ ਪੈਂਦੀ ਆ, ਤੇ ਬੜਾ ਸੋਹਣਾ ਮਾਹੌਲ ਆ।
ਆਪਾਂ ਪੀਣ ਲੱਗੇ ਆ ਜੀ ਜੂਸ, ਇੱਥੇ ਲੱਗੇ ਆ ਰੁਕਣ। ਇਹ ਨਾਲ ਜਿਹੜੇ ਅੰਗੂਰ ਲੱਗੇ ਆ, ਪਿੱਛੇ ਮੱਕੀ ਵੀ ਆ ਤੇ ਇੱਧਰ ਐਪਲ ਲੱਗੇ ਨੇ, ਸੇਬ ਜਿਹੜੇ ਤੁਹਾਨੂੰ ਪਤਾ ਹੀ ਆ ਕਿ ਆਪਣੇ ਆਪਣੇ ਹੁੰਦੇ ਨੇ ਕਸ਼ਮੀਰ ਦੇ ਵਿੱਚ। ਤੇ ਇਹ ਮੈਨੂੰ ਲੱਗਦਾ ਇਕੱਲੇ ਫਰੂਟ ਵਾਲੀ ਜਗ੍ਹਾ ਹੈ ਜਿੱਥੇ ਆਪਾਂ ਰੁਕੇ ਆ, ਹਨਾ। ਤੇ ਭਾਜੀ ਜੂਸ ਲੈਣ, ਭਾਜੀ ਕਿਹੜਾ ਕਿਹੜਾ ਲਿਆਉਣਾ ਜੂਸ?
ਮਿਕਸ ਲਵਾਂਗੇ।
ਅੱਛਾ, ਮਿਕਸ ਆਪਾਂ ਲੱਗੇ ਆ ਲੈਣ ਜੂਸ, ਤੇ ਫਿਰ ਜੂਸ ਪੀ ਕੇ ਅੱਗੇ ਚਾਲੇ ਪਾਵਾਂਗੇ। ਤੁਹਾਨੂੰ ਇੱਥੇ ਵਿਊ ਵਿਖਾ ਦਈਏ ਕਿੱਡਾ ਸੋਹਣਾ ਆ ਨਾ, ਆਹ ਤੁਸੀਂ ਵੇਖ ਸਕਦੇ ਹੋ। ਪਿਛਲੇ ਪਾਸੇ ਮੈਂ ਜਾਂਦਾ ਇੱਧਰ ਨੂੰ, ਇੱਧਰ ਆ ਐਪਲ ਦੇ ਬੂਟੇ ਨੇ, ਆਹ ਲੱਗੇ ਨੇ ਐਪਲ ਕਿੰਨੇ ਸੋਹਣੇ, ਆਹ ਗੋਲਡਨ ਐਪਲ ਲੱਗੇ ਨੇ। ਆਹ ਵੇਖੋ ਐਪਲ ਕਿੱਡੇ ਕਿੱਡਾ ਵੱਡਾ ਸਾਈਜ਼ ਆ, ਪਿੱਛੇ ਸਾਰੇ ਔਰੰਜ ਵੀ ਆ, ਇੱਥੇ ਫਰੂਟ ਜ਼ਿਆਦਾਤਰ ਆ। ਭਾਈ ਨੇ ਲੈ ਲਿਆ ਆਲੂ ਬੁਖਾਰੇ। ਕੀ ਲੈ ਲਿਆ ਭਾਜੀ? ਆਲੂ ਬੁਖਾਰਾ ਡੱਬਾ ਲੈ ਲਿਆ, ਅੱਧਾ ਕਰਤਾ ਖਾ ਕੇ ਅਸੀਂ ਦੋ, ਇੱਕ ਤੇ ਮੈਂ ਖਾ ਗਿਆ, ਤਿੰਨ ਚਾਰ ਭਾਜੀ ਖਾ ਗਏ, ਇੱਧਰ ਸ਼ਿੰਦਰੀ ਭਾਜੀ ਤੇ ਰੁਕੇ ਆ। ਭਾਜੀ ਸਾਰਾ ਤਾਜ਼ਾ ਫਰੂਟ ਹੈ ਇੱਥੇ ਹਨਾ, ਜਿਹੜੀ ਆਈਸਕ੍ਰੀਮ ਬਣਦੀ ਆ ਉਹ ਵੀ ਰੀਅਲ ਹਨਾ, ਤਾਜ਼ੀ। ਤੇ ਰੋਡ ਤੇ ਖੜ੍ਹਿਆ ਨਾਲ ਆਪਾਂ ਫਰੂਟ ਖਾਣ ਡਏ ਆ। ਇਹ ਨੇਪੀਅਰ ਆਪਾਂ ਪਹੁੰਚ ਚੁੱਕੇ ਆ ਜੀ। ਇਹ ਚਾਰ ਚੁਫੇਰੇ ਦਾ ਵਿਊ ਆ ਸਾਰੇ ਪਾਸੇ। ਆ ਪੁਰਾਣੀ ਜਿੱਦਾਂ ਮਰੂਤੀ ਕਾਰ ਹੁੰਦੀ ਸੀ ਨਾ ਪਹਿਲੀਆਂ, ਉਦਾਂ ਦੀ ਕਾਰ ਲੱਗੀ ਆ, ਪਤਾ ਨਹੀਂ ਕਿਹੜੀ ਕੰਪਨੀ ਦੀ, ਮਤਲਬ ਸਕੋਡਾ ਦੀ ਆ ਕਿ ਕਿਹੜੀ ਆ। ਤੇ ਫਰੂਟ ਖਾਈ ਜਾਂਦੇ ਆ, ਨਾਲ ਨਾਲ ਗੱਲਾਂ ਬਾਤਾਂ ਕਰੀ ਜਾਂਦੇ ਆ। ਜੂਸ ਆ ਗਿਆ ਜੀ ਆਪਣਾ, ਭਾਜੀ ਫੜਾ ਗਏ ਆ। ਕਲਰ ਵੇਖੋ ਐ ਬਿਲਕੁਲ ਵੀ ਕੋਈ ਵੀ ਵਿੱਚ ਚੀਨੀ ਵਗੈਰਾ ਮਿੱਠਾ ਵਗੈਰਾ ਨਹੀਂ ਪਾਇਆ। ਤੇ ਉਧਰੋਂ ਸ਼ਿੰਦਰੀ ਭਾਜੀ ਤੇ ਗੋਪਾ ਭਾਜੀ ਵੀ ਜੂਸ ਪੀਣ ਡਏ ਨੇ, ਤੇ ਕੰਤਾ ਭਾਜੀ ਆਪਣਾ ਲੈ ਆਏ ਜੂਸ। ਭਾਜੀ ਬਹੁਤ ਸਵਾਦ ਆ, ਬਹੁਤ ਜ਼ਿਆਦਾ। Thank you, ਧੰਨਵਾਦ ਕਿ ਤੁਸੀਂ ਜਿਹੜੇ ਨੇ ਵਧੀਆ ਜਗ੍ਹਾ ਤੇ ਲੋਕੇਸ਼ਨਾਂ ਤੇ ਲੈ ਕੇ ਅੱਜ ਭਰਾ ਨੂੰ ਫਿਰਨ ਡਏ ਹੋ, ਵਿਖਾਉਣ ਡਏ ਹੋ, ਤੇ ਨਾਲ ਨਾਲ ਸਾਡੇ ਵੀਰ ਭਰਾ ਵੀ ਘੁੰਮਣ ਡਏ ਇਦਾਂ ਹੀ। ਸ਼ਿੰਦਰੀ ਭਾਈ ਨੇ ਵੀ ਗਲਾਸ ਫੜਿਆ, ਅੱਧਾ ਕਰਤਾ ਮੈਨੂੰ ਲੱਗਦਾ। ਸਵਾਦ ਹੈ ਨਾ? ਬਹੁਤ ਸਵਾਦ ਹੈ ਜੂਸ। ਤੇ ਉਧਰ ਭਾਜੀ ਵੀ ਛਕਣ ਡਏ ਨੇ, ਉਹ ਪਰਲੇ ਪਾਸੇ ਆਉਣ ਡਏ ਨੇ ਛੱਲੀਆਂ ਚੋਂ ਨਿਕਲਦੇ ਮੱਕੀ ਚੋਂ। ਭਾਈ ਨੂੰ ਫੋਨ ਆ ਗਿਆ, ਨਾਲ ਤੁਹਾਨੂੰ ਪਤਾ ਕੰਮ ਕਾਰ ਮਗਰੋਂ ਚੱਲਦੇ ਨੇ, ਸਾਰਿਆਂ ਨੂੰ ਸਾਂਭਣਾ ਪੈਂਦਾ, ਵੇਖਣਾ ਪੈਂਦਾ ਆ। ਆਪਾਂ ਰੁਕੇ ਆ ਜੀ ਨੇਪੀਅਰ ਪਹੁੰਚ ਗਏ ਆ, ਤੇ ਪਰ ਇੱਥੇ ਇੱਕ ਬੀਚ ਬੜਾ ਸੋਹਣਾ ਆ। ਭਾਜੀ ਹੁਣ ਉਹ ਪਿੱਕਾ ਲਾਤਾ ਉੱਥੇ, ਕਹਿੰਦੇ ਇਹ ਵੀ ਵੀਡੀਓ ਜ਼ਰੂਰ ਤੁਸੀਂ ਬਣਾਓ। ਤੇ ਇਹ ਜਿਹੜਾ ਬੀਚ ਆ ਇਹ ਸਾਰਾ ਪੱਥਰ ਨੇ, ਮਤਲਬ ਛੋਟੇ ਆ, ਬਜਰੀ ਜਿਵੇਂ ਕਹਿ ਸਕਦੇ ਹਾਂ ਨਾ ਆਪਾਂ, ਉਹ ਆ। ਤੇ ਥੱਲੇ ਜਿਹੜਾ ਪਾਣੀ ਬੜਾ ਤੇਜ਼ ਆ।
ਇੱਥੇ ਜ਼ਿਆਦਾ ਵੱਡੀਆਂ ਛੱਲਾਂ ਨੇ ਦੂਜੇ ਪਾਸੇ ਨੂੰ, ਇੱਥੇ ਘੱਟ ਹੀ ਸਾਰੇ ਜਣੇ ਨਹਾਉਂਦੇ ਆ, ਕਿਉਂਕਿ ਜਿਹੜਾ ਪਾਣੀ ਆ ਅੰਦਰ ਨੂੰ ਖਿੱਚਦਾ, ਯਕਦਮ ਡੂੰਘਾ ਜ਼ਿਆਦਾ ਪਾਣੀ ਏ। ਇੱਥੇ ਵੱਡੀਆਂ ਛੱਲਾਂ ਆਉਂਦੀਆਂ ਨੇ। ਸਮੁੰਦਰ ਤੁਸੀਂ ਵੇਖ ਸਕਦੇ ਹੋ ਕਿੰਨੇ ਕਿੰਨੀ ਕਿੰਨੀ ਫਾਸਟ ਤੇਜ਼ੀ ਦੇ ਨਾਲ ਜਿਹੜਾ ਉਹ ਪਾਣੀ ਅੰਦਰ ਅੰਦਰ ਨੂੰ ਮੁੜਦਾ, ਖਿੱਚਦਾ ਪਾਣੀ ਇਹ। ਇਹ ਪਾਣੀ ਖਿੱਚਣ ਵਾਲਾ। ਇਧਰ ਲਹਿਰਾਂ ਜ਼ਿਆਦਾ ਤੇਜ਼ ਆ, ਆਪਾਂ ਜ਼ਿਆਦਾ ਲਾਗੇ ਨਹੀਂ ਜਾ ਸਕਦੇ। ਤੇ ਇੱਥੋਂ ਤੁਹਾਨੂੰ ਵਿਖਾ ਰਹੇ ਹਾਂ ਇੱਥੋਂ ਤੱਕ ਸਾਰਾ। ਆ ਵੇਖੋ ਪਾਣੀ, ਸਾਰਾ ਪਾਣੀ ਉੱਤੇ ਤੱਕ ਪਹੁੰਚਦਾ ਯਕਦਮ। ਕਦੀ ਛੱਲ ਤੇਜ਼ ਵੀ ਹੋ ਜਾਂਦੀ ਆ ਤੇ ਸਲੋ ਵੀ ਹੋ ਜਾਂਦੀ ਆ। ਇੱਥੇ ਪੈਰ ਮੇਰੇ ਸਾਰੇ ਗਿੱਲੇ, ਇੱਥੋਂ ਤੱਕ ਧਰਤੀ ਜਿਹੜੀ ਜ਼ਮੀਨ ਥੱਲੇ ਨੂੰ ਜਾਂਦੀ ਇੱਥੋਂ।
ਘੋੜੇ ਨੂੰ ਨਾ ਲੜਾਓ ਕਿਤੇ।
ਆਪਾਂ ਨੇਪੀਅਰ ਜੀ, ਨੇਪੀਅਰ ਆਪਾਂ ਬੀਚ ਜਿਹੜਾ ਤੁਹਾਨੂੰ ਪੱਥਰਾਂ ਵਾਲਾ ਵਿਖਾਇਆ ਏ, ਤੇ ਇਹ ਇੱਥੇ ਇੱਥੇ ਪੱਥਰ ਨੇ, ਬਜਰੀ ਛੋਟੀ ਛੋਟੀ ਬਰੀਕ। ਤੇ ਇੱਥੋਂ ਆਪਾਂ ਹੁਣ ਚਾਲੇ ਪਾਤੇ ਅੱਗੇ ਨੂੰ। ਬਹੁਤ ਸੋਹਣਾ ਨੇਪੀਅਰ ਵੀ। ਤੇ ਹੁਣ ਆਪਾਂ ਅੱਗੇ ਚੱਲੇ ਆ, ਅਗਲਾ ਸ਼ਹਿਰ ਵੀ ਤੁਹਾਨੂੰ ਜਾ ਕੇ ਸਾਰਾ ਵਿਖਾਲਦੇ ਆ ਵੀ ਉਹ ਕਿੱਦਾਂ ਦਾ ਆ। ਆਓ ਚੱਲੀਏ। ਇਹ ਆ ਜੀ ਆੜੂ ਦਾ ਫਾਰਮ, ਆੜੂ ਦੇ ਫਾਰਮ ਆ, ਦੋਵਾਂ ਪਾਸੇ ਆੜੂ ਲੱਗੇ ਨੇ। ਆ ਵੇਖੋ ਇੱਧਰ ਸਾਰੇ ਪਾਸੇ ਆੜੂ ਹੀ ਆੜੂ ਆ, ਉਹ ਲੱਗੇ ਨੇ, ਬੜੇ ਸੋਹਣੇ ਲੱਗਣ ਡਏ ਨੇ, ਬੜੇ ਸਾਫ ਸੁਥਰੇ ਐ ਇੱਕਦਮ ਲਾਈਨਾਂ 'ਚ ਸਿੱਧੇ ਸਿੱਧੇ। ਆਪਾਂ ਉਤਰਨ ਲੱਗੇ ਆ, ਗੱਡੀ ਰੋਕ ਲਈ ਆ, ਉਤਰ ਕੇ ਤੁਹਾਨੂੰ ਲਾਗੇ ਜਾ ਕੇ ਵਿਖਾ ਦਿੰਨੇ ਆ। ਆ ਵੇਖੋ ਆੜੂ ਲੱਗੇ, ਵੱਖੋ ਵੱਖ ਵੈਰਾਈਟੀ ਆ ਦੋਵਾਂ ਪਾਸੇ। ਕਿੰਨੇ ਵਧੀਆ ਤਰੀਕੇ ਨਾਲ, ਕਿੰਨੀ ਸਾਫ ਸਫਾਈ ਆ, ਥੱਲੇ ਘਾਹ ਲਾਇਆ ਐ ਵਧੀਆ ਕਰਕੇ, ਤੇ ਵਿੱਚੋਂ ਦੀ ਟਰੈਕਟਰ ਲੰਘ ਜਾਂਦਾ ਆ, ਬੜਾ ਸੋਹਣਾ। ਆ ਤਾਰ ਲੱਗੀ ਆ, ਕੋਈ ਟੱਪ ਕੇ ਨਾ ਜਾਵੇ। ਕੈਮਰੇ ਵੀ ਲੱਗੇ ਹੁੰਦੇ ਇਹਨਾਂ ਦੇ ਕਿ ਕੋਈ ਆਪਾਂ ਅੰਦਰ ਨਹੀਂ ਜਾ ਸਕਦੇ, ਪਰ ਆਪਾਂ ਤੁਹਾਨੂੰ ਵਿਖਾ ਰਹੇ। ਮੇਰੇ ਹਿਸਾਬ ਨਾਲ ਇਹ ਸੌ ਏਕੜ ਦੇ ਲਾਗੇ ਚਾਗੇ ਜ਼ਮੀਨ ਹੋਏਗੀ, ਵੀ ਸੌ ਕਿੱਲੇ ਦੇ ਲਾਗੇ ਚਾਗੇ ਹੋਊਗਾ ਵੀ ਆੜੂ ਲੱਗੇ ਜਿਹੜੇ। ਹਾਂਜੀ ਮਿੱਤਰੋ, ਆਪਾਂ ਲੈ ਲਿਆ ਜੀ ਸਟੋਨ ਫਰੂਟ, ਭਾਜੀ ਹੁਣੀ ਲੈ ਕੇ ਆਏ ਆ ਤੇ ਕੰਤੇ ਭਾਈ ਦੇ ਮਾਮਾ ਜੀ ਕੋਲ ਪਹੁੰਚੇ ਤੇ ਸਟੋਨ ਫਰੂਟ ਲੈ ਕੇ ਤੇ ਗੱਡੀ 'ਚ ਰੱਖ ਲਿਆ ਆ। ਤੇ ਹੁਣ ਆਪਾਂ ਰਾਹ 'ਚ ਜਿੱਥੇ ਜਿੱਥੇ ਜਾਣਾ ਹੈ ਉਹ ਵੀ ਤੁਹਾਨੂੰ ਵਿਖਾਵਾਂਗੇ। ਤੇ ਇੱਥੋਂ ਆਪਾਂ ਚਾਲੇ ਪਾ ਦੇਣੇ ਆ ਦੋ ਚਾਰ ਮਿੰਟ ਤੱਕ ਹੀ। ਚਾਹ ਪਾਣੀ ਛਕ ਰਹੇ ਆ, ਭਾਜੀ ਨੇ ਟਰੇਆਂ ਲਾ ਕੇ ਵਿੱਚ ਰੱਖਤੀਆਂ ਨੇ। ਭਾਜੀ ਇਹ ਕਿੰਨੀ ਕਿੰਨੇ ਕਿੰਨੇ ਕਿਲੋ ਆ ਇੱਕ ਟਰੇ 'ਚ?
ਇਹ ਦਸ ਕਿਲੋ ਦਾ ਬਾਕਸ ਹੈ।
ਪੰਦਰਾਂ ਕਿਲੋ ਦੇਤਾ ਜੀ, ਇਹ ਸਾਡੇ ਕੋਲ ਮੁੱਕਣਾ ਨਹੀਂ ਵੈਸੇ।
ਹਾਂਜੀ ਹਾਂਜੀ।
ਪੰਦਰਾਂ ਕਿਲੋ ਭਾਈ ਨੇ ਦੇਤਾ ਫਰੂਟ ਸਾਨੂੰ, ਹਨਾ ਇਹਨੂੰ।
ਇਹ ਤਿੰਨ ਡੱਬੇ ਤੀਹ ਕਿਲੋ ਹੈ ਜੀ, ਤੀਹ ਕਿਲੋ, ਦਸ ਕਿਲੋ ਦਾ ਬਾਕਸ ਹੈ ਜੀ।
ਅੱਛਾ ਤੀਹ ਕਿਲੋ ਦੇ, ਅੱਛਾ ਦਸ ਕਿਲੋ ਦਾ, ਹਾਂ ਇਹ ਦਸ ਕਿਲੋ ਦਾ ਬਾਕਸ ਹੈ ਜੀ। ਤੇ ਆਪਾਂ ਨੂੰ ਤੀਹ ਕਿਲੋ ਮਿਲ ਗਿਆ ਫਰੂਟ। ਮੈਨੂੰ ਲੱਗਦਾ ਰੋਟੀ ਖਾਣ ਦੀ ਲੋੜ ਨਹੀਂ ਤਿੰਨ ਚਾਰ ਦਿਨ, ਹਨਾ, ਕਿ ਜ਼ਿਆਦਾ ਦਿਨ। ਚਲੋ ਮਹਾਰਾਜ ਕਿਰਪਾ ਕਰੇ ਜੀ। ਫਰੂਟ ਲੈ ਕੇ ਆਪਾਂ ਹੁਣ, ਹਾਂਜੀ
ਖਾ ਕੇ ਦੇਖਿਆ ਜੀ ਮਿੱਠਾ ਕਿ ਨਹੀਂ? ਤੂੰ ਖਾ ਕੇ ਵੀ ਦੇਖੋ ਮਿੱਠਾ ਕਿ ਨਹੀਂ।
ਵੇਖ ਲੈਂਦੇ ਖਾ ਕੇ ਹੁਣੇ ਜੀ, ਖਾ ਕੇ ਚੈੱਕ ਕਰਾਂਗੇ ਆਪਾਂ ਜ਼ਰੂਰ। ਆਪਾਂ ਫਰੂਟ ਖਾਣ ਡਏ ਆ, ਇਹ ਆੜੂ ਵਰਗਾ ਟੇਸਟ ਹੈ ਇਹਦਾ। ਆਪਣੇ ਇੰਡੀਆ 'ਚ ਇਹ ਨਹੀਂ ਮਿਲਦਾ, ਇਹ ਸਿਰਫ ਇੱਥੇ ਮਿਲਦਾ ਜਾਂ ਹੋਰਾਂ ਕੰਟਰੀਆਂ 'ਚ ਸਪਲਾਈ ਹੁੰਦਾ। ਬਹੁਤ ਮਿੱਠਾ ਹੈ।
ਇੱਧਰ ਛੱਲੀਆਂ ਵੀ ਲੈ ਆਏ ਆ ਭਾਜੀ ਹੁਣ ਸਾਡੇ ਲਈ। ਆਂਦੇ ਕਿ ਤੁਹਾਨੂੰ ਟੀ ਪੁੱਕੀ ਨਾ ਪੂਰਾ ਲੋਡ ਕਰਕੇ ਭੇਜਣਾ।
ਉੱਪਰੋਂ ਖੋਲ ਕੇ ਭਾਜੀ ਰੱਖ
ਵਿੱਚ ਰੱਖਣ ਨੂੰ ਜਗ੍ਹਾ ਨਹੀਂ ਲੱਭਣ ਦੀ ਜਿੰਨਾ ਫਰੂਟ ਲਈ ਆਉਂਦੇ ਆ। ਕਦੀ ਛੱਲੀਆਂ ਲੈ ਆਉਂਦੇ ਆ, ਕਦੀ ਸਬਜ਼ੀਆਂ ਲੈ ਆਉਂਦੇ ਆ। ਚਾਅ ਚੜਿਆ ਪਿਆ ਮਾਮਿਆਂ ਨੂੰ ਪੂਰਾ ਅੱਜ, ਹੈਂ ਭਾਜੜਾਂ ਪੈ ਗਈਆਂ।
ਚੱਲੀਆਂ ਦਾ ਡੱਬਾ ਭਰ ਲਿਆਂਦਾ ਜੀ।
ਆਹ ਸਹੀ ਗੱਲ ਆ। ਉਹ ਆਂਦੇ ਨਾ ਜੋ ਨਾਨਕੇ ਜਾਈਏ ਤੇ ਬੜਾ ਹੋਣਾ ਚਾਅ ਬੜਾ ਹੁੰਦਾ ਆ, ਤੇ ਇਦਾਂ ਚਾਅ ਆ ਮਾਮਿਆਂ ਕੋਲ ਆਏ ਆ ਤੇ ਇੱਥੇ ਅੱਜ। ਹਾਂਜੀ,
ਏਦਾਂ ਬੋਲਦੇ ਨੇ ਤੇ ਏਦਾਂ।
ਇਹ ਸਾਰਾ ਨੇਪੀਅਰ ਦਾ ਵਿਊ ਆ ਜੀ। ਇੱਥੇ ਵੀ ਛੋਟੇ ਸ਼ਿਪ ਜਿਹੜੇ ਉਹ ਵੀ ਆਉਂਦੇ ਨੇ, ਜਿਹੜੇ ਛੋਟੇ ਨਿੱਕੇ ਨੇ। ਤੇ ਇਹ ਸਾਰਾ ਨੇਪੀਅਰ ਬਹੁਤ ਸੋਹਣਾ ਆ। ਬੱਦਲ ਹੋਇਆ ਪਿਆ ਆ। ਉਧਰ ਕੰਤਾ ਭਾਜੀ ਉੱਤੇ ਕੋਲਡ ਡਰਿੰਕ ਪੀਣ ਡਏ ਨੇ। ਹਾਂਜੀ, ਇੱਥੇ ਪਾਣੀ ਡੂੰਘਾ ਆ ਥੋੜਾ ਜ਼ਿਆਦਾ ਆ। ਤੁਸੀਂ ਵੇਖ, ਲੱਕੜਾਂ ਲੱਗੀਆਂ ਨੇ ਥੱਲੇ, ਗੱਡੀਆਂ ਨੇ ਪਾਣੀ 'ਚ। ਇਧਰੋਂ ਦੀ ਗੱਡੀ ਨਾਲ ਤੁਸੀਂ ਆਪਣੀ ਜਿਹੜੀ ਬੋਟ ਹੈ ਉਹਨੂੰ ਅੰਦਰ ਵਾੜ ਸਕਦੇ ਹੋ ਤੇ ਫਿਰ ਪਾਣੀ 'ਚ ਗਿਲ ਜਾ ਸਕਦੇ ਹੋ। ਜਿਹੜੀਆਂ ਪਰਸਨਲ ਬੋਟਾਂ ਹੁੰਦੀਆਂ, ਬੋਟ ਆਉਂਦੀ ਤੁਹਾਡੀ। ਬਹੁਤ ਸੋਹਣੀ ਜਗ੍ਹਾ ਆ। ਉਧਰ ਹੋਟਲ ਆ ਸਾਹਮਣੇ ਵਿਊ ਵੇਖਣ ਦੇ ਲਈ। ਛੋਟੇ ਛੋਟੇ ਬੱਚੇ ਘੁੰਮਣ ਆਉਂਦੇ ਨੇ ਇੱਥੇ, ਆਣ ਕੇ ਬੈਠ ਜਾਂਦੇ ਇੱਥੇ। ਉਹ ਪਰਲੇ ਪਾਸੇ ਉਧਰ ਵੀ ਘਰ ਬਣੇ ਆ ਨਾਲ ਨਾਲ ਨਾ, ਪਾਣੀ ਦੇ ਨਾਲ ਨਾਲ ਦੋਨਾਂ ਪਾਸੇ ਘਰ ਬਣੇ ਆ। ਤੇ ਜੇ ਤੁਸੀਂ ਬੋਟ ਤੇ ਜਾਣਾ ਮੰਗਦੇ ਹੋ ਘੁੰਮਣਾ, ਤੇ ਇੱਥੋਂ ਜਾ ਸਕਦੇ ਹੋ ਟਿਕਟ ਲੈ ਕੇ। ਤੇ ਜੇ ਤੁਸੀਂ ਆਪਣੀ ਬੋਟ ਲੈਣੀ ਹੈ ਤਦ ਵੀ ਤੁਸੀਂ ਬੋਟ ਲੈ ਕੇ ਇੱਥੋਂ ਜਾ ਸਕਦੇ ਹੋ। ਆਪਾਂ ਪਹੁੰਚ ਗਏ ਜੀ ਨੇਪੀਅਰ ਬਲਫ ਹਿੱਲ। ਤੁਸੀਂ ਵੇਖ ਸਕਦੇ ਹੋ ਆਪਾਂ ਇੱਧਰ ਨੂੰ ਸਾਰਾ ਵਿਊ ਜਿਹੜਾ ਨੇਪੀਅਰ ਉੱਤੋਂ ਸਾਰਾ ਦਿਖਦਾ ਆ। ਤੇ ਇੱਥੇ ਤੇਲ ਦੇ ਜਿਹੜੇ ਵੱਡੇ ਸ਼ਿਪ ਉਹ ਵੀ ਪਹੁੰਚਦੇ ਨੇ। ਲੱਕੜ ਇੱਥੋਂ ਜਾਂਦੀ ਆ, ਲੱਕੜ ਜਿਹੜੀ ਇੱਥੇ ਕੱਟ ਕੇ ਪੀਸ ਜਿਹੜੇ ਰੱਖੇ ਜਾਂਦੇ ਉਹ ਵੀ ਜਾਂਦੀ ਆ। ਇਹ ਉੱਪਰ ਮੇਨ ਆ ਪਹਾੜ ਬਹੁਤ ਉੱਚਾ, ਤੇ ਸਾਰੀ ਇੱਥੋਂ ਸਾਰਾ ਨੇਪੀਅਰ ਜਿਹੜਾ ਇੱਥੋਂ ਨਜ਼ਰ ਆਉਂਦਾ ਆ। ਇੱਧਰ ਵੇਖ ਸਕਦੇ ਹੋ ਥੱਲੇ ਭਾਜੀ ਵਿਖਾਉਣ ਲਿਆਏ ਨੇ ਸਾਨੂੰ। ਬੜੀ ਸੋਹਣੀ ਜਗ੍ਹਾ ਆ। ਮੈਨੂੰ ਲੱਗਦਾ ਥੱਲੇ ਵੱਡਾ ਸ਼ਿਪ ਵੀ ਖੜਾ, ਜਿਹੜੇ ਘੁੰਮਣ ਫਿਰਨ ਵਾਲੇ ਉਹ ਵੀ ਇੱਥੇ ਆਏ ਆ ਹਨਾ। ਬਹੁਤ ਉੱਚੀ ਜਗ੍ਹਾ ਆ, ਥੱਲੇ ਨੂੰ ਸਾਰਾ ਨਜ਼ਰ ਆਉਂਦਾ ਆ। ਇਧਰਲੇ ਪਾਸੇ ਵੱਡੇ ਸ਼ਿਪ ਜਿਹੜੇ ਉਹ ਵੀ ਪਹੁੰਚੇ ਨੇ ਚਾਰ ਚੁਫੇਰੇ। ਬਹੁਤ ਸੋਹਣੀ ਜਗ੍ਹਾ ਆ। ਲੱਕੜਾਂ ਲੱਦੀਆਂ ਜਾ ਰਹੀਆਂ ਨੇ ਜਿੱਥੇ ਖੜਨੀਆਂ ਨੇ। ਬਹੁਤ ਪਿਆਰੀ ਜਗ੍ਹਾ ਇੱਥੇ ਤਾਂ। ਆਹ ਸਾਰਾ ਚਾਰ ਚੁਫੇਰੇ ਸਮੁੰਦਰ ਹੀ ਸਮੁੰਦਰ ਨਜ਼ਰ ਆਉਣ ਡਿਆ। ਹਾਂਜੀ, ਵੱਡਾ ਸ਼ਿਪ ਜਿਹੜਾ ਉਹ ਲੱਗਾ ਆ, ਇਹ ਮੈਨੂੰ ਲੱਗਦਾ ਆਸਟ੍ਰੇਲੀਆ ਤੋਂ ਆਇਆ। ਤੇ ਇੱਧਰ ਸਾਰਾ ਸਮੁੰਦਰ, ਤੇਲ ਤੁਸੀਂ ਉਹ ਪਾਣੀ 'ਚ ਵੇਖਦੇ ਲਾਈਨ ਜੀ ਬਣੀ, ਉਹ ਤੇਲ ਥੋੜ੍ਹਾ ਥੋੜ੍ਹਾ ਕਦੀ ਕਦੀ ਜਿਹੜਾ ਸ਼ਿਪ ਤੇ ਆਉਂਦਾ ਡੁੱਲ ਵੀ ਜਾਂਦਾ, ਲਿਆਉਂਦੇ ਜਿਹੜਾ ਨਾ ਤੇਲ। ਤੇ ਇੱਧਰ ਵੱਡੇ ਕੰਟੇਨਰ ਜਿਹੜੇ ਉਹ ਟਰੱਕਾਂ ਤੇ ਲੱਦ ਕੇ ਫੋਕ ਲਿਫਟ ਦੇ ਨਾਲ ਲੱਗੇ ਨੇ। ਸਾਰੇ ਪਾਸੇ ਸਮੁੰਦਰ ਹੀ ਸਮੁੰਦਰ, ਬਹੁਤ ਡੂੰਘਾ ਹੈ ਕਿਉਂਕਿ ਵੱਡੇ ਸ਼ਿਪ ਤਦ ਲੱਗਦੇ ਆ ਇੱਧਰ। ਛੱਲਾਂ ਬਹੁਤ ਵੱਡੀਆਂ ਹੁੰਦੀਆਂ ਇੱਧਰ। ਇਹ ਆਪਾਂ ਨੇਪੀਅਰ ਪਹੁੰਚੇ ਆ ਜੀ। ਦੱਸਿਓ ਕਿੱਦਾਂ ਦਾ ਲੱਗਾ ਹੈ ਵਲੌਗ, ਤੇ ਇਹ ਤੁਹਾਨੂੰ ਸਾਰਾ ਜਿਹੜਾ ਕੁਦਰਤ ਰਸਤੇ 'ਚ ਵਿਖਾਈ ਆ ਰਾਹ 'ਚ, ਬਹੁਤ ਸੋਹਣਾ ਆ। ਧੰਨਵਾਦ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਸੂਰਜ ਡੁੱਬ ਚੁੱਕਾ ਜੀ ਤੇ ਆਪਾਂ ਪਹੁੰਚ ਗਏ ਹਾਂ ਟਾਪੂ। ਮੈਨੂੰ ਲੱਗਦਾ ਰਾਤ ਦੇ ਗਿਆਰਾਂ ਕੁ ਵੱਜਣਗੇ, ਨੌ ਵਜੇ ਦਾ ਟਾਈਮ ਜਿਹੜਾ ਹੋ ਚੁੱਕਾ ਹੈ। ਤੇ ਟਾਪੂ ਬਹੁਤ ਸੋਹਣਾ ਵਿਊ ਆ। ਤੇ ਪਿਛਲੇ ਪਾਸੇ ਵੇਖ ਸਕਦੇ ਹੋ ਜਿਹੜੇ ਪਹਾੜ ਆ, ਵਾਦੀਆਂ ਨੇ। ਰੋਡ ਦੇ ਉਰਲੀ ਸਾਈਡ ਤੇ ਖੜ ਕੇ ਆਪਾਂ ਟਾਪੂ ਦੀ ਜਿਹੜੀ ਉਹ ਵੀਡੀਓ ਬਣਾਉਣ ਡਏ ਆ। ਤੇ ਸਾਰੇ ਜਣੇ ਆ ਕੇ ਲਾਈਟਾਂ ਜਿਹੜੀਆਂ ਟਾਪੂ ਦੇ ਜਿਹੜਾ ਬਣਿਆ ਸਾਈਨ ਬਣਿਆ ਉਹਦੇ ਵਿੱਚ ਖਿਚਾਉਂਦੇ ਨੇ ਬੱਚੇ ਸਾਰੇ ਜਣੇ, ਤੇ ਬਹੁਤ ਸੋਹਣਾ ਵਿਊ ਆ। ਆਜੋ ਆਪਾਂ ਤੁਹਾਨੂੰ ਅੱਗੇ ਲੈ ਜਾਂਦੇ ਹਾਂ। ਇੱਧਰ ਵੇਖੋ, ਹੁਣ ਆਪਾਂ ਇੱਧਰ ਨੂੰ ਤੁਹਾਨੂੰ ਵਿਖਾਉਂਦੇ ਹਾਂ ਸਮੁੰਦਰ। ਆ ਲਓ, ਸੂਰਜ ਡੁੱਬਦਾ ਕਿੰਨਾ ਸੋਹਣਾ ਲੱਗਦਾ ਹਨਾ। ਪਾਣੀ ਹੈ, ਪਾਣੀ 'ਚੋਂ ਬੜੀ ਸੋਹਣੀ ਹਵਾ ਠੰਡੀ ਠੰਡੀ ਨਾਲ ਆਵਾਜ਼ ਆਉਣ ਡਈ ਆ, ਬੜੀ ਵਧੀਆ।
ਇਹ ਖਾਲਸਾ ਜੀ ਹੈਗੀ ਲੇਕ ਟਾਪੂ। ਲੇਕ ਟਾਪੂ, ਇਹ ਲੇਕ ਟਾਪੂ ਮੋਸਟ ਫੇਮਸ ਲੇਕ ਆ newzealand ਦੀ।
ਲੇਕ ਟਾਪੂ। ਅੱਛਾ ਜੀ, ਅੱਛਾ ਜੀ, ਅੱਛਾ ਜੀ।
ਹਾਂਜੀ, ਮੋਸਟ ਫੇਮਸ। ਇੱਧਰਲੇ ਬੰਨੇ ਨੂੰ ਜੇ ਤੁਸੀਂ ਦਿਖਾਓਗੇ, ਉਹ ਦੇਖੋ ਕਿੱਦਾਂ ਵਧੀਆ ਸੈਟਅਪ ਰੈਸਟੋਰੈਂਟਾਂ ਦਾ ਕੀਤਾ ਆ। ਇਹ ਸੈਂਟਰਲ ਟਾਪੂ ਆ।
ਬਹੁਤ ਜਿਹੜੇ ਇੱਥੇ ਸੈਲਾਨੀਆਂ ਘੁੰਮਣ ਆਉਂਦੇ ਆ, ਤੇ ਤੁਹਾਡਾ ਵੀ ਗੇੜਾ ਜਦੋਂ ਵੱਜਣਾ ਤੁਸੀਂ ਇਹ ਚੀਜ਼ਾਂ ਮਿਸ ਨਹੀਂ ਕਰਨੀਆਂ ਜੋ ਜੋ ਮੈਂ ਤੁਹਾਨੂੰ ਵਿਖਾਲਣ ਡਿਆ। ਬਹੁਤ ਵਧੀਆ ਲੋਕੇਸ਼ਨਾਂ ਤੇ ਇਹ ਚੀਜ਼ਾਂ ਨੇ। ਤੇ ਇੱਧਰ ਵੇਖੋ ਜਿਹੜਾ ਪਰਿਵਾਰ ਆਏ ਨੇ ਸਾਰੇ, ਉਹ ਫੋਟੋਆਂ ਖਿਚਵਾ ਰਹੇ।